ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ and welcome to my YouTube channel. ਤਾਂ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ ਦੀ। ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਉਹ ਆਪਾਂ ਸਪੈਸ਼ਲ ਬਣਾ ਰਹੇ ਹਾਂਗੇ, ਸੋਨੂ ਕੌਰ ਦੇ ਬਾਰੇ ਗੱਲਬਾਤ ਕਰਾਂਗੇ, ਜਿਹਦੇ ਵਿੱਚ ਆਪਾਂ ਸੋਨੂ ਕੌਰ, ਤੁਸੀਂ ਸਾਰੇ ਜਾਣੇ ਥੰਬਨੇਲ ਤੋਂ ਸਮਝ ਹੀ ਚੁੱਕੇ ਹੋਵੋਗੇ, ਉਸ ਕੁੜੀ ਨੂੰ ਦੇਖਿਆ ਹੋਣਾ ਸਭ ਨੇ, ਕਾਫੀ ਵਾਇਰਲ ਆ ਉਹ। ਇੰਸਟਾ ਤੇ ਉਹਦੀਆਂ ਰੀਲਸ ਬਹੁਤ ਵਾਇਰਲ ਚੱਲ ਰਹੀਆਂ ਨੇ ਅੱਜ ਕੱਲ੍ਹ, ਮਤਲਬ ਬਹੁਤ ਜ਼ਿਆਦਾ ਫੇਮਸ ਆ ਉਹ, ਜਿਹਦਾ ਰੰਗ ਸਾਂਵਲਾ ਹੈ ਨਾ, ਤੇ ਦੀਪ ਜਿਹਦੇ ਨਾਲ ਉਹਨੇ ਮੈਰਿਜ ਕਰਵਾਉਣੀ ਆ। ਤਾਂ ਥੰਬਨੇਲ ਦੇਖ ਕੇ ਤੁਸੀਂ ਸਮਝ ਗਏ ਹੋਵੋਗੇ ਕਿ ਇਹ ਕਾਹਦੇ ਰਿਗਾਰਡਿੰਗ ਆ। ਤਾਂ ਚਲੋ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਸਟਾਰਟ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖਿਓ, ਸਕਿਪ ਨਾ ਕਰਿਓ ਵਿੱਚੋਂ। ਤਾਂ ਮੈਂ ਉਹਨਾਂ ਦਾ ਵਲੌਗ ਦੇਖਿਆ ਸੀ, ਜਿਹਦੇ ਵਿੱਚ ਉਹ ਆਪਣੇ ਲਈ ਲਹਿੰਗਾ ਸਿਲੈਕਟ ਕਰਨ ਵਾਸਤੇ ਜਾਂਦੀ ਆ, ਦੀਪ ਦੇ ਨਾਲ ਜਾਂਦੀ ਆ। ਉਹਦੇ ਨੀਚੇ ਮੈਂ ਕਾਫੀ ਕਮੈਂਟ ਆਏ ਹੋਏ ਸੀਗੇ, ਮੈਂ ਕਮੈਂਟਸ ਰੀਡ ਕੀਤੇ। ਮੈਂ ਉਹਨਾਂ ਦਾ ਵਲੌਗ ਦੇਖਿਆ ਤੇ ਨੀਚੇ ਜਦੋਂ ਕਮੈਂਟਸ ਰੀਡ ਕੀਤੇ, ਮਤਲਬ ਕਮੈਂਟਸ ਦੇਖ ਕੇ ਨਾ ਉਹੀ ਗੱਲ ਹੋ ਜਾਂਦੀ ਹੈ ਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਲੋਕ ਕੀ ਨੇ, ਹੈ ਨਾ, ਵੀ ਕੀ ਸੋਚਦੇ ਆ ਆਪਾਂ ਕਿਸੇ ਬਾਰੇ। ਯਾਰ, ਐਵੇਂ ਕਿਸੇ ਨੂੰ ਨਾ ਬੋਲਿਆ ਕਰੋ। ਕਮੈਂਟਸ ਉਹਦੇ ਵਿੱਚ ਐਦਾਂ ਐਦਾਂ ਦੇ ਸੀਗੇ, ਕਈ ਤਾਂ ਕਹਿ ਰਹੇ ਆ ਪਾਗਲ ਆ ਸੋਨੂ, ਕਮਲੀ ਲੱਗਦੀ ਆ, ਇਹ ਦੀਪ ਇਹਦੇ ਨਾਲ ਵਿਆਹ ਕਰਵਾ ਰਿਹਾ, ਮੈਨੂੰ ਤਾਂ ਐਂ ਲੱਗਦਾ ਕਿ ਦੀਪ ਆ ਜਿਹੜਾ ਉਹਦੇ ਨਾਲ ਵਿਆਹ ਨਹੀਂ ਕਰਵਾਊਗਾ, ਬਸ ਐਵੇਂ ਹੀ ਆ। ਦੀਪ ਖੁਸ਼ ਨਹੀਂ ਲੱਗਦਾ, ਸੋਨੂ ਜ਼ਿਆਦਾ ਖੁਸ਼ ਆ, ਦੀਪ ਉਹਨੂੰ ਇਗਨੋਰ ਕਰ ਰਿਹਾ। ਕਿਹਨੂੰ ਲੱਗਦਾ ਕਿ ਦੀਪ ਖੁਸ਼ ਨਹੀਂ ਗਾ? ਯਾਰ, ਜੇ ਉਹ ਖੁਸ਼ ਨਾ ਹੋਵੇ, ਉਹਦੇ ਨਾਲ ਇੱਦਾਂ ਸਭ ਦੇ ਸਾਹਮਣੇ ਨਾ ਫਿਰੇ। ਉਹਨਾਂ ਨੇ ਫੈਸਲਾ ਲਿਆ, ਕੁਛ ਸੋਚ ਸਮਝ ਕੇ ਲਿਆ ਹੋਊਗਾ। ਉਹ ਖੁਦ ਕਹਿ ਰਹੀ ਹੈ ਕਿ ਦੀਪ ਉਹਨੂੰ ਪਿਆਰ ਕਰਦਾ, ਜੇ ਕਰਦਾ ਤਾਂ ਤਾਂ ਹੀ ਉਹ ਉਹਦੇ ਨਾਲ ਆ। ਯਾਰ, ਰੰਗ ਤਾਂ ਦੁਨੀਆ ਤੇ ਰੱਬ ਨੇ ਦੋ ਹੀ ਦਿੱਤੇ ਨੇ, ਹਨਾ, ਇੱਕ ਕਾਲਾ ਤੇ ਇੱਕ ਗੋਰਾ। ਜੇ ਉਹ ਰੰਗ ਦੀ ਸਾਂਵਲੀ ਆ, ਜ਼ਰੂਰੀ ਨਹੀਂ ਹੁੰਦਾ ਇਨਸਾਨ ਦਾ ਰੰਗ ਹੀ ਦੇਖੋ, ਦਿਲ ਦੀ ਚੰਗੀ ਆ ਉਹ। ਦੀਪ ਨੂੰ ਉਹਦੇ 'ਚ ਕੋਈ ਤਾਂ ਗੁਣ ਉਹਦਾ ਲੱਗਿਆ ਹੋਊ ਚੰਗਾ, ਜਿਹਦੇ ਕਾਰਨ ਉਹ ਉਹਦੇ ਨਾਲ ਆ। ਮਤਲਬ ਇੱਕ ਜਣੇ ਨੇ ਤਾਂ ਕਮੈਂਟ ਕੀਤਾ ਕਿ ਜੇ ਫੇਰ ਕਹਿ ਦਿੰਦੇ ਆ ਸਾਡੀ ਨਿਭਦੀ ਨਹੀਂ, ਹੁਣ ਵਿਆਹ ਕਰਵਾਉਣਗੇ ਤੇ ਬਾਅਦ 'ਚ ਇਹਨਾਂ ਦੀ ਨਿਭਣੀ ਨਹੀਂ। ਇਹ ਜੇ ਇੱਦਾਂ ਦੀ ਗੱਲ ਹੁੰਦੀ, ਉਹ ਹੁਣੇ ਹੀ ਵਿਆਹ ਨਾ ਕਰਵਾਉਣ। ਉਹ ਮੁੰਡੇ ਨੂੰ ਹੁਣ ਵੀ ਸਭ ਕੁਝ ਦਿਖ ਰਿਹਾ ਕਿ ਉਹਦਾ ਰੰਗ ਸਾਂਵਲਾ ਜਾਂ ਸਭ ਕੁਛ ਆ, ਸਭ ਕੁਛ ਮੁੰਡੇ ਨੂੰ ਪਤਾ, ਹੈ ਨਾ। ਬਾਕੀ ਸੀਰਤ ਮੈਟਰ ਕਰਦੀ ਹੁੰਦੀ ਆ, ਰੰਗ ਰੂਪ ਕੁਛ ਨਹੀਂ ਹੁੰਦਾ। ਇਹ ਤਾਂ ਸਮੇਂ ਦੇ ਹਿਸਾਬ ਨਾਲ ਰੰਗ ਢਲ ਜਾਂਦਾ ਆਪਣਾ, ਸਦਾ ਇੱਕੋ ਜਿਹਾ ਨਹੀਂ ਰਹਿੰਦਾ ਬੰਦਾ। ਤੇ ਬਾਕੀ ਇੱਕ ਦੋ ਕਮੈਂਟਸ ਐਦਾਂ ਦੇ ਵੀ ਸੀਗੇ ਕਿ ਲਹਿੰਗਾ ਦੇਖਣ ਕੱਲੀ ਆ ਗਈ, ਨਾਲ ਕਿਸੇ ਨੂੰ ਲੈ ਕੇ ਨਹੀਂ ਆਈ, ਹਨਾ। ਉਹ ਗੱਲ ਮੈਂ ਵੀ ਮੰਨਦੀ ਹਾਂ ਕਿ ਵਿਆਹ ਦੇ ਲਈ, ਹਨਾ, ਲਹਿੰਗਾ ਸਿਲੈਕਟ ਕਰਨਾ ਐਟਲੀਸਟ, ਮੈਨੂੰ ਵੀ ਲੱਗਦਾ ਕਿ ਜਦੋਂ ਲਹਿੰਗਾ ਸਿਲੈਕਟ ਕਰਨ ਗਈ ਸੀ ਤਾਂ ਉਹਨੂੰ ਆਪਣੇ ਘਰਦਿਆਂ ਚੋਂ ਕਿਸੇ ਨਾ ਕਿਸੇ ਨੂੰ ਲੈ ਕੇ ਜਾਣਾ ਚਾਹੀਦਾ ਸੀ, ਉਹਦੀ ਇਹ ਗਲਤੀ ਹੈਗੀ ਆ। ਪਰ ਹੋ ਸਕਦਾ ਵੀ ਉਹਨੂੰ ਲੱਗਦਾ ਕਿ ਉਹਨੂੰ ਘਰਦਿਆਂ ਦੀ ਲੋੜ ਹੈ ਨਹੀਂ, ਹਨਾ, ਦੀਪ ਦੀ ਜ਼ਿਆਦਾ ਉਹਦੇ ਲਈ ਅਹਿਮੀਅਤ ਹੈਗੀ ਆ ਵੀ ਵੈਸੇ ਉਸੇ ਨੇ ਪਾਣਾ ਸੀ ਲਹਿੰਗਾ, ਚਲੋ ਹਨਾ, ਦੀਪ ਨੇ ਤੇ ਉਹਨੇ ਸਿਲੈਕਟ ਕਰ ਲਿਆ, it doesn't matter. ਅੱਜ ਕੱਲ੍ਹ ਨਹੀਂ ਇਹ ਚੀਜ਼ਾਂ ਮੈਟਰ ਕਰਦੀਆਂ। ਚਲੋ ਜੋ ਵੀ ਹੈ ਅਗਲੇ ਦੀ ਮਰਜ਼ੀ ਹੈ, ਬਟ ਐਦਾਂ ਕਿਸੇ ਨੂੰ ਨਾ ਉਹ ਕਰਿਆ ਕਰੋ ਤੁਸੀਂ। ਤਾਂ ਕਰਦੇ ਹਾਂ ਆਪਾਂ ਇੱਥੇ ਆਪਣੀ ਅੱਜ ਦੀ ਵੀਡੀਓ ਨੂੰ ਖਤਮ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਜਾਣਕਾਰੀ ਦੇ ਨਾਲ। Thank you.